Dard e quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਕੱਲ੍ਹ ਦਲ ਬਦਲੀਆਂ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਦਲ ਬਦਲੀਆਂ ਤਾਂ ਪਹਿਲਾਂ ਵੀ ਥੋੜ੍ਹੀਆਂ ਬਹੁਤੀਆਂ ਹੁੰਦੀਆਂ ਰਹੀਆਂ ਨੇ, ਪਰ ਇਸ ਵਾਰ ਤਾਂ ਇਹ ਦਲ ਬਦਲੀਆਂ ਨੇ ਸਾਰੇ ਰਿਕਾਰਡ ਹੀ ਤੋੜ ਦਿੱਤੇ। ਇਹ ਸਭ ਦੇਖ ਕੇ ਤਾਂ ਸ਼ਾਇਦ ਗਿਨੀਜ਼ ਬੁੱਕ ਆਫ ਰਿਕਾਰਡ ਵਾਲੇ ਵੀ ਸੋਚਦੇ ਹੋਣਗੇ ਕਿ ਹੁਣ ਆਪਾਂ ਕੀ ਕਰਾਂਗੇ? ਕੀ ਪੁਰਾਣੇ ਸਮਿਆਂ ਵਿੱਚ ਵੀ ਇੱਦਾਂ ਦਾ ਕੁਝ ਹੁੰਦਾ ਰਿਹਾ ਹੈ? ਇਸ ਬਾਰੇ ਜਾਣਨ ਲਈ ਤਾਂ ਸਾਨੂੰ ਫਿਰ ਨਿਰੰਜਨ ਸਿੰਘ ਪ੍ਰੇਮੀ ਕੋਲ ਹੀ ਜਾਣਾ ਪਵੇਗਾ। ਆਓ ਫਿਰ ਚੱਲਦੇ ਹਾਂ ਉਹਨਾਂ ਕੋਲ।
Dard e quam channel ਦੇ ਸਮੂਹ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਗੁਰਨੂਰ ਕੌਰ ਨੇ ਜਾਣਨਾ ਚਾਹਿਆ ਹੈ ਕਿ ਕੀ ਦਲ ਬਦਲੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ ਜਾਂ ਕਿ ਇਹ ਹੁਣੇ ਸ਼ੁਰੂ ਹੋਈਆਂ ਨੇ, ਇਸ ਬਾਰੇ ਜੇ ਆਪਾਂ ਸੋਚੀਏ ਤਾਂ ਦਲ ਬਦਲੀਆਂ ਤਾਂ ਸਦੀਆਂ ਤੋਂ ਹੀ ਹੁੰਦੀਆਂ ਆਈਆਂ ਨੇ, ਯੁੱਗਾਂ ਜੁਗੰਤਰਾਂ ਤੋਂ ਹੁੰਦੀਆਂ ਆਈਆਂ ਨੇ, ਪਰ ਇਤਿਹਾਸ ਦੇ ਪੰਨਿਆਂ ਤੇ ਕਿਸੇ ਦੀ ਨਜ਼ਰ ਪੈ ਜਾਂਦੀ ਹੈ, ਕਿਸੇ ਦੀ ਨਹੀਂ। ਮੇਰੇ ਖਿਆਲ ਅਨੁਸਾਰ ਤ੍ਰੇਤੇ ਯੁੱਗ ਦੇ ਵਿੱਚ ਪਹਿਲੀ ਦਲ ਬਦਲੀ ਮਹਾਰਾਜਾ ਰਾਵਣ ਦੇ ਭਰਾ ਵਿਭੀਸ਼ਣ ਨੇ ਕੀਤੀ ਸੀ, ਜਿਸ ਨੇ ਕਿ ਆਪਣੇ ਭਰਾ ਦਾ ਸਾਥ ਛੱਡ ਕੇ ਸ਼੍ਰੀ ਰਾਮਚੰਦਰ ਜੀ ਦੇ ਦਲ ਵਿੱਚ ਆ ਕੇ ਸ਼ਾਮਲ ਹੋ ਗਿਆ ਸੀ, ਜਿਸ ਦਾ ਸ਼੍ਰੀ ਰਾਮਚੰਦਰ ਜੀ ਨੂੰ ਫਾਇਦਾ ਵੀ ਬਹੁਤ ਹੋਇਆ ਤੇ ਇਸ ਦੇ ਬਦਲੇ ਵਿੱਚ ਰਾਮਚੰਦਰ ਜੀ ਨੇ ਵਿਭੀਸ਼ਣ ਨੂੰ ਲੰਕਾ ਦਾ ਰਾਜ ਵੀ ਦਿੱਤਾ ਸੀ। ਜੇ ਗੱਲ ਸਿਕੰਦਰ ਦੇ ਜ਼ਮਾਨੇ ਦੀ ਕਰੀਏ, ਦੁਨੀਆ ਦਾ ਮਹਾਨ ਜੇਤੂ ਸਿਕੰਦਰ ਜਦੋਂ ਸਾਡੇ ਦੇਸ਼ ਨੂੰ ਫਤਿਹ ਕਰਨ ਲਈ ਆਇਆ ਤਾਂ ਪੰਜਾਬ ਦੇ ਬਹਾਦਰ ਯੋਧੇ ਪੋਰਸ ਨੇ ਉਸ ਨੂੰ ਬਿਆਸ ਦਰਿਆ ਤੇ ਹੀ ਰੋਕ ਲਿਆ, ਅੱਗੇ ਨਹੀਂ ਵਧਣ ਦਿੱਤਾ, ਨਾ ਹੀ ਉਸ ਦੀ ਹਿੰਮਤ ਪਈ। ਪਰ ਸਾਡੇ ਕਈ ਲੰਡੂ ਜਿਹੇ ਰਜਵਾੜੇ, ਰੰਬੀ ਵਰਗੇ ਰਜਵਾੜਿਆਂ ਨੇ ਪੋਰਸ ਦਾ ਸਾਥ ਦੇਣ ਦੀ ਬਜਾਏ ਸਿਕੰਦਰ ਦਾ ਸਾਥ ਦਿੱਤਾ।
ਬਹੁਤ ਵੱਡੀ ਗੱਦਾਰੀ ਇਹ ਦਲ ਬਦਲੀ, ਇਹ ਵੀ ਦਲ ਬਦਲੀ ਸੀ। ਜੇ ਪ੍ਰਿਥਵੀ ਰਾਜ ਚੌਹਾਨ, ਜਿਨ੍ਹਾਂ ਨੂੰ ਪ੍ਰਿਥਵੀ ਰਾਜ ਰਾਸੋ ਕਰਕੇ ਵੀ ਜਾਣਿਆ ਜਾਂਦਾ ਹੈ, ਜਦੋਂ ਦਿੱਲੀ ਦੇ ਤਖਤ ਤੇ ਬੈਠਾ, ਉਦੋਂ ਵੀ ਜੈ ਚੰਦ ਨੇ ਪ੍ਰਿਥਵੀ ਰਾਜ ਦਾ ਸਾਥ ਦੇਣ ਦੀ ਬਜਾਏ ਗੈਰਾਂ ਦਾ ਸਾਥ ਦਿੱਤਾ। ਇਸੇ ਤਰ੍ਹਾਂ ਦਲ ਬਦਲੀਆਂ ਤਾਂ ਦੋਸਤੋ ਗੁਰੂਆਂ ਵੇਲੇ ਵੀ ਹੁੰਦੀਆਂ ਰਹੀਆਂ ਨੇ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਾਥ ਦੇਣ ਦੀ ਬਜਾਏ ਉਹਨਾਂ ਦੇ ਵੱਡੇ ਭਰਾ ਪ੍ਰਿਥੀਏ ਨੇ ਲਾਹੌਰ ਦੇ ਸੂਬੇ ਦਾ ਸਾਥ ਦਿੱਤਾ, ਚੰਦੂ ਦਾ ਸਾਥ ਦਿੱਤਾ, ਗੁਰੂ ਸਾਹਿਬ ਦੇ ਵਿਰੋਧੀਆਂ ਦਾ, ਦੁਸ਼ਮਣਾਂ ਦਾ ਸਾਥ ਦਿੱਤਾ। ਇਹ ਵੀ ਦਲ ਬਦਲੀ ਸੀ। ਜੇ ਗੱਲ ਕਰੀਏ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ, ਜਿਨ੍ਹਾਂ ਨੇ ਪੈਂਦੇ ਖਾਂ ਪਠਾਨ ਨੂੰ ਪੁੱਤਰਾਂ ਵਾਂਗ ਪਾਲਿਆ, ਟ੍ਰੇਨ ਕੀਤਾ, ਉਹੀ ਪੈਂਦੇ ਖਾਂ ਪਠਾਨ ਗੁਰੂ ਸਾਹਿਬ ਨੂੰ ਆ ਕੇ ਲਲਕਾਰਨ ਲੱਗ ਪਿਆ ਤੇ ਗੁਰੂ ਸਾਹਿਬ ਨੇ ਫਿਰ ਉਹਦਾ ਇਤਿਹਾਸ ਜਾਣਦੇ ਹੋ ਸਾਰੇ ਕੀ ਹਾਲ ਕੀਤਾ ਸੀ। ਜੇ ਰਾਮ ਰਾਏ, ਜਿਹੜੇ ਕਿ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪੱਖ ਵਿੱਚ ਜਾ ਕੇ ਜਿਨ੍ਹਾਂ ਨੇ ਬੋਲਣਾ ਸੀ, ਔਰੰਗਜ਼ੇਬ ਦੇ ਦਰਬਾਰ ਵਿੱਚ ਜਦੋਂ ਗਏ, ਉੱਥੇ ਉਹਨਾਂ ਨੇ ਵੀ ਦਲ ਬਦਲ ਲਿਆ। ਦਲ ਬਦਲ ਦਾ ਮਤਲਬ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਸਟੈਂਡ ਲੈਣ ਦੀ ਬਜਾਏ ਉਹਨਾਂ ਨੇ ਔਰੰਗਜ਼ੇਬ ਤੋਂ ਡਰਦੇ ਨੇ ਤੁਕ ਹੀ ਬਦਲ ਦਿੱਤੀ ਗੁਰਬਾਣੀ ਦੀ। ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ ਦੀ ਥਾਂ ਤੇ ਮਿੱਟੀ ਬੇਈਮਾਨ ਦੀ ਕਰਤਾ, ਤਾਂ ਕਿ ਮੁਸਲਮਾਨ ਰਾਜਾ ਨਾਰਾਜ਼ ਨਾ ਹੋ ਜਾਵੇ, ਜਿਹਦੇ ਬਦਲੇ ਵਿੱਚ ਦੇਹਰਾਦੂਨ ਦੇ ਇਲਾਕੇ 'ਚ ਰਾਮ ਰਾਏ ਨੂੰ ਜਗੀਰ ਮਿਲੀ ਤੇ ਸਜ਼ਾ ਗੁਰੂ ਸਾਹਿਬ ਵੱਲੋਂ ਇਹ ਕਿ ਇੱਧਰ ਮੂੰਹ ਵੀ ਨਹੀਂ ਕਰਨਾ, ਤੇ ਮੁੜ ਕੇ ਉਹਨੇ ਮੂੰਹ ਇੱਧਰ ਕੀਤਾ ਵੀ ਨਹੀਂ। ਅਕਬਰ ਦੇ ਵੇਲੇ ਦੀ ਗੱਲ ਕਰੀਏ, ਅਣਖੀ ਕੌਮ ਕਹਾਉਣ ਵਾਲੇ ਰਾਜਪੂਤ ਰਜਵਾੜੇ, ਕੁਝ ਦੇ ਸਾਰਿਆਂ ਨੂੰ ਤਾਂ ਨਹੀਂ ਮੈਂ ਕਹਿੰਦਾ, ਕਿਉਂਕਿ ਮਹਾਰਾਣਾ ਪ੍ਰਤਾਪ ਵਰਗਿਆਂ ਨੇ ਸਟੈਂਡ ਲਿਆ, ਜਾਨ ਦੀਆਂ ਬਾਜ਼ੀਆਂ ਲਾਤੀਆਂ, ਪਰ ਮਾਨ ਸਿੰਘ ਵਰਗੇ ਕਈ ਅਕਬਰ ਦੇ ਸਾਲੇ ਵੀ ਬਣ ਗਏ, ਅਕਬਰ ਦੇ ਨਾਲ ਜਾ ਵੜੇ। ਕੀ ਇਹ ਦਲ ਬਦਲੀ ਨਹੀਂ ਸੀ? ਬਹੁਤ ਵੱਡੀ ਦਲ ਬਦਲੀ ਸੀ। ਕੌਮ ਨਾਲ ਗੱਦਾਰੀ ਸੀ, ਆਪਣੀ ਕੌਮ ਨਾਲ ਗੱਦਾਰੀ ਸੀ, ਭਾਵੇਂ ਉਸ ਮੌਕੇ ਦੇਸ਼ ਦਾ ਰਾਜਾ ਅਕਬਰ ਹੀ ਸੀ। ਹੋਰ ਗੱਲ ਕਰਦੇ ਹਾਂ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਭਾਈ ਧਾਰ ਦੇ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਜਿਹੜੇ ਕਿ ਬੰਦ ਸੀ, ਜਿਨ੍ਹਾਂ ਨੂੰ ਕੋਈ ਆਸ ਨਹੀਂ ਕਿ ਸਾਨੂੰ ਇੱਥੋਂ ਕੋਈ ਮੁਕਤ ਕਰਾਊਗਾ, ਛੇਵੇਂ ਪਾਤਸ਼ਾਹ ਨੇ ਉਹਨਾਂ ਬੰਦੀਆਂ ਨੂੰ ਮੁਕਤ ਕਰਾਇਆ। ਉਹਨਾਂ ਹੀ ਪਹਾੜੀ ਰਾਜਿਆਂ ਨੇ ਜਿਨ੍ਹਾਂ ਨੂੰ ਮੁਗਲ ਤੰਗ ਕਰਦੇ ਸੀ, ਗੁਰੂਆਂ ਨੇ ਉਹਨਾਂ ਨੂੰ ਮੁਕਤੀ ਕਰਾਈ ਸੀ, ਉਹਨਾਂ ਹੀ ਗੁਰੂਆਂ ਦੇ ਖਿਲਾਫ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਖਿਲਾਫ ਹੋ ਕੇ ਮੁਗਲਾਂ ਦਾ ਸਾਥ ਦਿੱਤਾ, ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਸੀ, ਉਹੀ ਪਹਾੜੀ ਰਾਜਾ ਨੇ। ਇਹ ਦਲ ਬਦਲੀਆਂ ਤਾਂ ਹੁੰਦੀਆਂ ਹੀ ਆਈਆਂ ਨੇ, ਪਰ ਹਾਂ, ਜੇ ਦਰਬਾਰੇ ਖਾਲਸਾ ਦੀ ਗੱਲ ਕਰੀਏ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੀ ਗੱਲ ਕਰੀਏ, ਇੰਨਾ ਤਾਕਤਵਰ, ਇੰਨਾ ਸ਼ਕਤੀਸ਼ਾਲੀ ਮਹਾਰਾਜਾ ਧਿਆਨ ਸਿੰਘ ਡੋਗਰੇ, ਮਾਨ ਸਿੰਘ ਡੋਗਰੇ, ਜਿਹੜੇ ਮੰਤਰੀ ਪਦਾਂ ਤੇ ਵੀ ਸੁਸ਼ੋਭਿਤ ਸਨ, ਉਹਨਾਂ ਨੇ ਵੀ ਮਹਾਰਾਜਾ ਸਾਹਿਬ ਦੇ ਖਿਲਾਫ ਬਗਾਵਤਾਂ ਕੀਤੀਆਂ, ਗੁਪਤ ਰੂਪ ਵਿੱਚ ਬਗਾਵਤਾਂ ਕੀਤੀਆਂ, ਸਿੰਘਾਂ ਦੇ ਵਿੱਚ ਮਾਰ ਧਾੜ ਦੀ ਗੱਲ ਸ਼ੁਰੂ ਕੀਤੀ। ਤੇ ਜੇ ਸਿੰਘਾਂ ਤੇ ਫਰੰਗੀਆਂ ਦੀ ਜਦੋਂ ਜੰਗ ਹੋਈ ਹੈ ਮੁੱਦਕੀ ਦੀ, ਉਸ ਵੇਲੇ ਦੀ ਗੱਲ ਕਰੀਏ ਤਾਂ ਸਿੰਘ ਜਿਹੜੇ ਸੀ ਚਿੱਤ ਹੀ ਗਏ ਸੀ। ਅੰਗਰੇਜ਼ ਭੱਜ ਚੱਲਿਆ ਸੀ, ਮੈਦਾਨ ਛੱਡ ਕੇ ਭੱਜੇ ਜਾਂਦੇ ਅੰਗਰੇਜ਼ਾਂ ਨੂੰ ਫਰੀਦਕੋਟ ਦੇ ਰਾਜਾ ਪਹਾੜਾ ਸਿੰਘ ਨੇ ਗੱਦਾਰੀ ਕੀਤੀ ਕੌਮ ਨਾਲ, ਸਿੱਖ ਕੌਮ ਦੇ ਰਾਜ ਦਾ ਅੰਤ ਕੀਤਾ। ਪਹਾੜਾ ਸਿੰਘ ਨੇ ਨਕਲੀ ਬਰੂਦ ਵੀ ਭੇਜਿਆ, ਬੇੜੀਆਂ ਦਾ ਪੁਲ ਵੀ ਤੁੜਵਾਇਆ ਤੇ ਅੰਗਰੇਜ਼ਾਂ ਨੂੰ ਕਿਹਾ ਵੀ ਆ ਜਾਓ, ਇਹ ਸਿੱਖ ਤੁਹਾਡਾ ਕੁਝ ਨਹੀਂ ਕਰ ਸਕਦੇ, ਉਹਨਾਂ ਕੋਲ ਅਸਲਾ ਬਰੂਦ ਹੈ ਨਹੀਂ। ਸ਼ਾਹ ਮੁਹੰਮਦ ਨੇ ਲਿਖਿਆ ਕਿ ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ। ਦੋਸਤੋ, ਗਦਾਰੀਆਂ, ਦਲ ਬਦਲੀਆਂ ਬੱਬਰ ਅਕਾਲੀਆਂ ਵੇਲੇ, ਗਦਰੀ ਬਾਬਿਆਂ ਵੇਲੇ, ਕਰਤਾਰ ਸਿੰਘ ਸਰਾਭੇ ਵੇਲੇ, ਸਾਰੇ ਇਤਿਹਾਸ ਪੜ੍ਹਦੇ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਸਟੂਡੈਂਟ ਲਾਈਫ 'ਚ ਹੀ ਇਤਿਹਾਸ ਪੜ੍ਹਿਆ, ਬਾਹਲਾ ਵੱਡੀ ਖੋਜ ਕਰਨ ਦੀ ਤਾਂ ਲੋੜ ਨਹੀਂ, ਕਿੰਨੇ ਗਦਾਰ ਹੋਏ ਨੇ। ਪਰ ਆਪਾਂ ਜੇ ਗੱਲ ਕਰੀਏ ਪਿਛਲੀਆਂ ਸਾਰੀਆਂ ਸਦੀਆਂ ਜੋ ਕੁਝ ਵੀ ਹੋਇਆ ਉਹਨਾਂ ਨੂੰ ਛੱਡ ਕੇ ਗੱਲ ਕਰੀਏ ਕਿ 1947 ਤੋਂ ਬਾਅਦ ਜਦੋਂ ਸਾਡਾ ਦੇਸ਼ ਆਜ਼ਾਦ ਹੋ ਗਿਆ ਹੈ, ਉਦੋਂ ਤੋਂ ਰਾਜਨੀਤਿਕ ਖੇਤਰ ਦੇ ਵਿੱਚ ਦਲ ਬਦਲੀਆਂ ਕਦੋਂ ਤੇ ਕਿਵੇਂ ਸ਼ੁਰੂ ਹੋਈਆਂ ਤੇ ਕਿਹਨੇ ਨੇ ਕੀਤੀਆਂ? ਜੇ ਤੁਸੀਂ ਸਰਚ ਮਾਰੋਗੇ ਗੂਗਲ ਦੇ ਵਿੱਚ ਤਾਂ ਉਹ ਕਹਿਣਗੇ ਵੀ ਇਹਦੇ ਵਿੱਚ ਇਹਦਾ ਜਿਹੜਾ ਹੈਗਾ ਝੰਡਾ ਬਰਦਾਰ ਹਰਿਆਣੇ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਉੱਥੇ ਇੱਕੋ ਹੀ ਸੱਜਣ ਮਹਾਂਪੁਰਸ਼ ਨੇ ਇੱਕ ਦਿਨ 'ਚ ਪੰਜ ਪਾਰਟੀਆਂ ਬਦਲੀਆਂ, ਇੱਕ ਦਿਨ 'ਚ ਪੰਜ ਪਾਰਟੀਆਂ।
ਤੇ ਉਹਦਾ ਨਾਂ ਸੀ ਗਿਆ ਰਾਮ। ਉਦੋਂ ਤੋਂ ਇਹ ਗੱਲ ਪ੍ਰਚਲਿਤ ਹੋਈ ਸੀ, ਆਇਆ ਰਾਮ ਗਿਆ ਰਾਮ, ਆਇਆ ਰਾਮ ਗਿਆ ਰਾਮ। ਪਰ ਸੱਚਾਈ ਇਹ ਨਹੀਂ, ਕੀਤਾ ਉਹਨੇ ਸਾਰਾ ਕੁਝ ਸੀ, ਪਰ ਇਹਦਾ ਉਦਘਾਟਨ ਤਾਂ ਜਿਹੜਾ ਹੈਗਾ ਉਹ punjab 'ਚ ਹੋਇਆ ਸੀ, ਹਰਿਆਣੇ 'ਚ ਨਹੀਂ। ਸਭ ਤੋਂ ਪਹਿਲਾਂ ਮੁੱਢ punjab 'ਚ ਬੰਨਿਆ ਸੀ, ਤੇ ਬੰਨਿਆ ਵੀ ਕਿਹਨੇ? ਅੱਜ ਤੱਕ ਦੇ ਸਭ ਤੋਂ ਵੱਧ ਸ਼ਕਤੀਸ਼ਾਲੀ, ਅੱਜ punjab ਦੀ ਰਾਜਨੀਤੀ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਰਾਜਨੀਤੀਵਾਨ, 5 ਸਾਲ punjab ਦਾ ਮੁੱਖ ਮੰਤਰੀ ਰਹਿਣ ਵਾਲੇ, ਕੇਂਦਰੀ ਮੰਤਰੀ ਰਹਿਣ ਵਾਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਸਭ ਤੋਂ ਪਹਿਲਾਂ, ਭਾਵੇਂ ਪਹਿਲਾਂ ਸਰਪੰਚੀ ਦੀ ਚੋਣ ਜਿੱਤੀ, ਬਲਾਕ ਸੰਮਤੀ ਚੇਅਰਮੈਨ, ਜੋ ਕੁਛ ਵੀ ਰਹੇ, ਪਰ ਪਹਿਲੀ ਵਾਰ 1957 ਦੇ ਵਿੱਚ ਜਦੋਂ ਕਾਂਗਰਸ party ਦਾ ਚੋਣ ਨਿਸ਼ਾਨ ਹੁੰਦਾ ਸੀ ਦੋ ਬਲਦਾਂ ਦੀ ਜੋੜੀ, ਉਦੋਂ ਸਰਦਾਰ ਪ੍ਰਕਾਸ਼ ਸਿੰਘ 1957 ਵਿੱਚ ਕਾਂਗਰਸ ਦੀ party ਤੋਂ ਵਿਧਾਇਕ ਬਣੇ ਤੇ ਵਿਧਾਇਕ ਬਣ ਕੇ ਫੇਰ ਦਲ ਬਦਲੀ ਦਾ ਉਦਘਾਟਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਕਾਂਗਰਸ party ਨੂੰ ਛੱਡ ਕੇ ਅਕਾਲੀ ਦਲ ਨੂੰ ਜੁਆਇਨ ਕੀਤਾ। ਤੋਂ ਪਹਿਲੀ ਦਲ ਬਦਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਉਦੋਂ ਬਾਅਦ ਹਰਿਆਣੇ ਵਾਲੇ ਆਇਆ ਰਾਮ ਗਿਆ ਰਾਮ, ਉਦੋਂ ਬਾਅਦ ਤੇ ਅੱਜ ਕੱਲ੍ਹ ਤਾਂ ਸਾਡੇ ਸਾਰੀਆਂ ਪਾਰਟੀਆਂ ਦਲ ਬਦਲ ਨੇ, ਸਾਰੀਆਂ ਪਾਰਟੀਆਂ ਦੇ ਵਿੱਚ ਦਲ ਬਦਲੀ ਹੋ ਰਹੀ ਹੈ। ਸਾਰੀਆਂ party, ਕਾਂਗਰਸ ਛੱਡ ਕੇ ਕੋਈ ਅਕਾਲੀਆਂ 'ਚ, ਅਕਾਲੀ ਛੱਡ ਕੇ ਕੋਈ ਬੀਜੇਪੀ 'ਚ, ਬੀਜੇਪੀ ਛੱਡ ਕੇ ਕੋਈ ਆਮ ਆਦਮੀ party 'ਚ। ਚਾਰ ਪੰਜ ਪਾਰਟੀਆਂ ਜਿਹੜੇ ਸਾਡੇ ਦੇਸ਼ ਦੀਆਂ ਨੇ ਇਸ ਵੇਲੇ ਸਾਡੇ, ਉਹਨਾਂ ਵਿੱਚ ਸਾਰੀਆਂ ਵਿੱਚ ਹੀ ਦਲ ਬਦਲੂਆਂ ਦੀ ਭਰਤੀ ਹੋਣੀ ਸ਼ੁਰੂ ਹੋ ਗਈ ਹੈ। ਮੈਨੂੰ ਇੰਝ ਲੱਗਦਾ ਹੈ ਕਿ ਦਲ ਬਦਲੀਆਂ ਜਿਹਨੂੰ ਕਿਸੇ ਵੇਲੇ ਗੱਦਾਰੀ ਜਾਂ ਬੇਵਫਾਈ ਦਾ ਦਰਜਾ ਦਿੱਤਾ ਜਾਂਦਾ ਸੀ, ਅੱਜ ਕੱਲ੍ਹ ਉਹਨੂੰ ਮਾਨਤਾ ਪ੍ਰਾਪਤ ਹੋ ਗਈ ਹੈ, ਲੋਕਾਂ ਨੇ ਪ੍ਰਵਾਨ ਕਰ ਲਿਆ ਲੱਗਦਾ, ਕਿਉਂਕਿ ਕੋਈ ਕਿਸੇ ਨੂੰ ਕਹਿਣ ਜੋਗਾ ਨਹੀਂ। ਜੇ ਅਸੀਂ ਕਿਸੇ ਕਾਂਗਰਸੀ ਭਰਾ ਨੂੰ ਕਹਾਂਗੇ ਵੀ ਤੁਹਾਡੀ party ਦਾ ਦਲ ਬਦਲੂ ਆਈ ਜਾਂਦੇ ਆ, ਉਹ ਕਹਿਣਗੇ ਤੁਹਾਡੀ 'ਚ ਕਿਹੜਾ ਨਹੀਂ ਆਈ ਜਾਂਦੇ। ਜੇ ਅਸੀਂ ਆਮ ਆਦਮੀ party ਵਾਲਿਆਂ ਨੂੰ ਕਹਾਂਗੇ, ਉਹ ਲੈ, ਉਹ ਕਹਿਣਗੇ ਬੀਜੇਪੀ ਵਾਲੀ ਹੈ, ਬੀਜੇਪੀ ਵਾਲੇ ਕਹਿਣਗੇ ਤੇ ਆਮ ਆਦਮੀ party ਸਾਡੇ 'ਚ। ਸਾਰੀਆਂ ਪਾਰਟੀਆਂ 'ਚ ਮੌਕਾ ਪ੍ਰਸਤ ਸਿਆਸਤਦਾਨ ਕਦੇ ਇੱਧਰ ਕਦੇ ਇੱਧਰ ਟਪੂਸੀਆਂ ਮਾਰਦੇ ਹੀ ਰਹਿੰਦੇ ਆ। ਇਹ ਦੌਰ ਚੱਲ ਪਿਆ, ਪਰ ਜਿਹੜੇ ਬਾਹਲੀਆਂ ਟਪੂਸੀਆਂ ਨਹੀਂ ਮਾਰਦੇ, ਕਈ ਉਦੋਂ ਵੀ ਵੱਡੇ ਦਲ ਬਦਲੂ ਨੇ। ਮੈਂ ਸੱਚੀ ਗੱਲ ਕਹੇ ਬਿਨਾਂ ਤਾਂ ਰਹਿ ਨਹੀਂ ਸਕਦਾ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਕੱਤਰ ਜਨਰਲ ਰਹੇ, ਭੂੰਦੜ ਉਹਨਾਂ ਤੋਂ ਦੂਜੇ ਨੰਬਰ ਤੇ ਸੀ। ਉਹ ਠੀਕ ਹੈ, ਉਹ ਕਹਿੰਦੇ ਵੀ ਇਹ ਪੰਥਕ ਅਸੂਲਾਂ ਦੀ party ਨਹੀਂ ਰਹੀ, ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾ ਰਹੇ ਹਾਂ। ਉਹਨਾਂ ਨੇ ਸੰਯੁਕਤ ਅਕਾਲੀ ਦਲ ਬਣਾ ਲਿਆ। ਜਦੋਂ ਉਹਨਾਂ ਨੇ ਫੇਰ ਬੁਲਾ, ਜਦੋਂ ਉੱਧਰ ਉਹਦੀ ਦਾਲ ਨਹੀਂ ਗਲੀ, ਫੇਰ ਉਹ ਫੇਰ ਸੁਖਬੀਰ ਬਾਦਲ ਦੇ ਕਹੇ ਤੋਂ ਫੇਰ ਆ ਗਏ। ਜਦੋਂ ਸੁਖਬੀਰ ਬਾਦਲ ਨੇ ਉਹਨਾਂ ਨੂੰ ਨਹੀਂ ਪਹਿਚਾਣ, ਉਹ ਟਿਕਟ ਦਿੱਤੀ ਸੰਗਰੂਰ ਤੋਂ ਜਾਂ ਪੁੱਛਗਿੱਛ ਨਹੀਂ ਕੀਤੀ, ਉਹ ਫੇਰ ਵਾਪਸ ਚਲੇ ਗਏ। ਇਹ ਲੋਕ ਜਿਹੜੇ ਹੈ ਨਾ, ਇਹ ਪਤਾ ਕਈਆਂ ਦਾ ਪਤਾ ਲੱਗ ਜਾਂਦਾ, ਕਈਆਂ ਦਾ ਪਤਾ ਨਹੀਂ ਲੱਗਦਾ। ਇਹ ਟਪੂਸੀਆਂ ਇੱਧਰ ਉੱਧਰ ਕਰਦੇ ਨੇ ਕੁਰਸੀ ਦੀ ਖਾਤਰ, ਚੌਧਰ ਦੀ ਖਾਤਰ ਇਹ ਲੋਕ ਕੁਛ ਵੀ ਕਰ ਸਕਦੇ ਆ। ਇੱਕ ਹੋਰ ਬਹੁਤ ਹੀ ਸਾਡੀ ਸਤਿਕਾਰਯੋਗ ਬੀਬੀ ਜੀ ਨੇ, ਸਤਿਕਾਰਯੋਗ ਇਸ ਕਰਕੇ ਕਹਿੰਦਾ ਕਿ ਮੰਤਰੀ ਨੇ ਇਸ ਕਰਕੇ ਨਹੀਂ, ਮੈਂ ਇਸ ਕਰਕੇ ਕਹਿੰਦਾ ਕਿ ਸਾਡੀ ਬਹੁਤ ਹੀ ਸਤਿਕਾਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਦੋ ਤਿੰਨ ਵਾਰ, ਤਿੰਨ ਚਾਰ ਵਾਰ ਮੁਖੀ ਰਹਿ ਚੁੱਕੇ ਨੇ, ਬੀਬੀ ਜਗੀਰ ਕੌਰ। ਬੀਬੀ ਜਗੀਰ ਕੌਰ ਉਹ ਬਹੁਤ ਤਕੜੀ ਦਲ ਬਦਲੂ ਹੈ, ਛੱਡ ਕੇ ਆਈ ਸੀ ਸੁਖਬੀਰ ਨੂੰ, ਜਦੋਂ ਸੁਖਬੀਰ ਨੇ ਕਿਹਾ ਆ ਜਾ, ਉਹ ਫੇਰ ਬਾਗੀ, ਫੇਰ ਉਹਨਾਂ ਨੇ ਸੁਖਦੇਵ ਸਿੰਘ ਢੀਂਡਸੇ ਨਾਲ ਰਲ ਗਈ। ਮਤਲਬ ਇਹ ਲੋਕ ਆਪਣੀ ਗੱਲ ਪੁਗਾਉਣ ਵਾਸਤੇ, ਆਪਣੀ ਸਥਾਪਤੀ ਵਾਸਤੇ ਕਿਸੇ ਵੀ ਪਾਸੇ ਪਲਟੀ ਮਾਰ ਸਕਦੇ ਨੇ। ਇੱਦਾਂ ਦੀ ਲਿਸਟ ਬਹੁਤ ਲੰਮੀ ਹੈ, ਛੋਟੀ ਨਹੀਂ। ਤੁਸੀਂ ਕਹੋਗੇ ਬਾਦਲ ਨੂੰ ਕਹਿੰਦਾ, ਅਕਾਲੀਆਂ ਨੂੰ ਕਹਿੰਦਾ, ਜਿੰਨੇ ਪੰਜਾਬ ਦੇ ਤਿੰਨ ਚਾਰ ਮੁੱਖ ਮੰਤਰੀ ਆ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਤੇ ਪੰਜਾਬ ਦੇ ਮੁੱਖ ਮੰਤਰੀ ਜੇ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੋਰਾਂ ਦਾ ਨਾਂ ਲਿਆ ਤਾਂ ਕੈਪਟਨ ਅਮਰਿੰਦਰ ਸਿੰਘ ਤਾਂ ਉਦੋਂ ਵੀ ਬਹੁਤ ਵੱਡੇ ਦਲ ਬਦਲੂ ਨੇ। ਉਹ ਕਦੇ ਕਾਂਗਰਸੀ, ਕਦੇ ਅਕਾਲੀ, ਕਦੇ ਅਕਾਲੀ, ਕਦੇ ਸਰਬ ਹਿੰਦ ਅਕਾਲੀ ਦਲ, ਕਦੇ ਫੇਰ ਕਾਂਗਰਸੀ, ਫੇਰ ਅਕਾਲੀ, ਫੇਰ ਕਾਂਗਰਸੀ, ਫਿਰ ਜਦੋਂ ਆਖਰੀ ਮੌਕਾ ਆਇਆ ਤਾਂ ਬੀਜੇਪੀ ਛਾਲ ਮਾਰ ਗਈ, ਇਸ ਵੇਲੇ ਬੀਜੇਪੀ 'ਚ ਬੈਠੇ ਨੇ। ਇਹ ਮਤ ਸਮਝੋ ਕਿ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਨਾਂ ਨਹੀਂ ਲਊਂਗਾ, ਫਿਰ ਤਾਂ ਮੇਰੀ ਗੱਲ ਹੀ ਅਧੂਰੀ ਰਹਿ ਜੂਗੀ। ਭਗਵੰਤ ਸਿੰਘ ਮਾਨ ਹੋਰੀਂ ਵੀ ਦਲ ਬਦਲੀ ਕਰ ਚੁੱਕੇ ਨੇ, ਕਿਉਂਕਿ ਉਹ ਜਦੋਂ ਕਮੇਡੀ ਖੇਤਰ 'ਚੋਂ ਪਹਿਲੀ ਵਾਰ ਪ੍ਰਵੇਸ਼ ਕੀਤਾ ਉਹਨਾਂ ਨੇ ਮਨਪ੍ਰੀਤ ਬਾਦਲ ਦੀ party PPP ਨਾਲ, PPP ਨਹੀਂ ਚੱਲ ਸਕੀ ਤਾਂ ਫਿਰ ਉਹਨਾਂ ਨੇ ਆਮ ਆਦਮੀ party, ਯਾਨੀ ਕਿ ਦਲ ਉਹਨਾਂ ਨੇ ਵੀ ਬਦਲਿਆ ਹੈ। ਸੋ ਇਹ ਦਲ ਬਦਲੀਆਂ ਨੂੰ ਮੈਂ ਸਮਝਦਾ ਵੀ ਲੋਕਾਂ ਨੇ, ਪਤਾ ਨਹੀਂ ਰਾਜਨੀਤਿਕ ਲੋਕਾਂ ਨੇ ਜੋ ਹੈਗਾ ਇਹਨੂੰ ਮਾਨਤਾ ਹੀ ਦੇ ਦਿੱਤੀ ਹੈ। ਕੋਈ ਕਿਸੇ ਨੂੰ ਕਹਿੰਦਾ ਨਹੀਂ ਵੀ ਤੂੰ ਇੱਧਰ ਆ ਗਿਆ, ਤੂੰ ਇੱਧਰ ਆ ਗਿਆ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ। ਸਭ ਲੋਕ ਮੌਕਾ ਪ੍ਰਸਤ ਨੇ। ਜਿਹੜੇ ਲੋਕ ਇੱਧਰੋਂ ਉੱਧਰ, ਇੱਧਰੋਂ ਉੱਧਰ ਮਾਂ party ਛੱਡ ਕੇ ਅਸੂਲਾਂ ਨੂੰ ਤਿਆਗ ਕਰਕੇ ਕਿਸੇ ਹੋਰ party ਚਲੇ ਜਾਂਦੇ ਜਿੱਥੇ ਕਿ ਤੁਹਾਡੇ ਅਸੂਲ ਮਿਲਦੇ ਵੀ ਨਹੀਂ, ਤਾਂ ਉਹ ਬਹੁਤ ਵੱਡੇ ਗੱਦਾਰ ਨੇ, ਬਹੁਤ ਦਲ ਬਦਲੂ ਨਹੀਂ, ਬਹੁਤ ਵੱਡੇ ਗੱਦਾਰ ਵੀ ਨੇ।
ਇਹਨਾਂ ਨੂੰ ਅਸੀਂ ਤਾਂ ਰੋਕ ਨਹੀਂ ਸਕਦੇ, ਉਂਝ ਤਾਂ ਅਸੀਂ ਡੰਗ ਸੋਟੇ ਨਾਲ ਜਾਂ ਕੋਈ ਹੋਰ ਕੀ ਵੀ ਤੁਸੀਂ ਇਹ ਨਾ ਕਰੋ, ਨਹੀਂ, ਉਹ ਆਖੇ ਨਹੀਂ ਲੱਗਣਗੇ। ਅਸੀਂ ਇਹਨਾਂ ਨੂੰ ਸਬਕ ਤਾਂ ਸਿਖਾ ਸਕਦੇ ਹਾਂ। ਕਿੱਦਾਂ ਸਬਕ ਸਿਖਾ ਸਕਦੇ ਹਾਂ? ਜੇ ਦੇਖੋ, ਕਿਸਾਨੀ ਅੰਦੋਲਨ ਬਹੁਤ ਵੱਡਾ ਇਨਕਲਾਬੀ ਅੰਦੋਲਨ ਸੀ, ਜੋ ਦਿੱਲੀ ਇਹਨਾਂ ਨੇ ਮੋਰਚਾ ਲਾਇਆ, ਪ੍ਰਾਈਮ ਮਿਨਿਸਟਰ ਨੂੰ ਝੁਕਾਇਆ, ਮਾਫੀ ਤੱਕ ਮੰਗਵਾਈ ਹੈ, ਪਰ ਫਿਰ ਏਜੰਸੀਆਂ ਨਹੀਂ ਹਟਦੀਆਂ ਹੁੰਦੀਆਂ। ਵਿਰੋਧੀ ਕਦੇ ਨਹੀਂ ਬਖਸ਼ਦਾ ਹੁੰਦਾ, ਮਾਫੀ ਮੰਗ ਕੇ ਵੀ ਨਹੀਂ ਬਖਸ਼ਦਾ, ਸਮਝੌਤਾ ਕਰਕੇ ਵੀ ਨਹੀਂ ਬਖਸ਼ਦਾ ਹੁੰਦਾ। ਉਹਨਾਂ ਨੇ ਫਿਰ ਵੀ ਮੰਗਾਂ ਨਹੀਂ ਮੰਨੀਆਂ, ਕਿਸਾਨਾਂ 'ਚ ਵੀ ਫੁੱਟ ਪਾਈ, ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਲੀਰੋ ਲੀਰ ਕੱਢਤਾ। ਪਰ ਹੁਣ ਪਿੱਛੇ ਜੇ ਜਿਹੜਾ ਮੋਰਚਾ ਖਨੌਰੀ ਸ਼ੰਭੂ ਬਾਰਡਰ ਤੇ ਪੰਧੇਰ ਹੋਰਾਂ ਨੇ ਲਾਇਆ, ਡੱਲੇਵਾਲ ਹੋਰਾਂ ਜੀ ਨੇ ਲਾਇਆ ਹੈ, ਉਹ ਮੋਰਚਾ ਵੀ ਮੈਂ ਕਹਿੰਦਾ ਕਿ ਸਭ ਤੋਂ ਵੱਧ ਇਨਕਲਾਬੀ ਮੋਰਚਾ ਉਹ ਹੈ। ਹੁਣ ਕਿਸਾਨ ਜਥੇਬੰਦੀਆਂ ਨੇ ਪ੍ਰਣ ਕਰ ਲਿਆ ਕਿ ਜੇ ਸਾਡੇ ਨਾਲ ਜਿਹੜੀ party ਨੇ ਸਾਡੇ ਨਾਲ ਗੱਦਾਰੀ ਕੀਤੀ ਹੈ, ਉਹਦਾ ਅਸੀਂ ਘਿਰਾਓ ਕਰਾਂਗੇ, ਉਹ ਤੋਂ ਅਸੀਂ ਪੁੱਛਾਂਗੇ ਵੀ ਸਾਡੇ ਨਾਲ ਗੱਦਾਰੀ ਕਿਉਂ ਕੀਤੀ ਹੈ, ਸਾਡੇ ਨਾਲ ਮੰਗਾਂ ਮੰਨ ਕੇ ਕਿਉਂ ਮੁੱਕਰੇ ਹੋ? ਤੇ ਉਹ ਇਹ ਕੁਝ ਕਰਕੇ ਵਿਖਾ ਰਹੇ ਨੇ। ਇਹ ਬੀਜੇਪੀ ਨੂੰ ਜੇ ਕੋਈ ਸਬਕ ਸਿਖਾ ਰਿਹਾ ਹੈ ਤਾਂ ਉਹ ਸਿਰਫ ਕਿਸਾਨ ਅੰਦੋਲਨ ਵਾਲੇ ਸਾਡੇ ਦੇਸ਼ ਦੇ ਕਿਸਾਨ ਸਿਖਾ ਰਹੇ ਨੇ। ਐਸੇ ਤਰ੍ਹਾਂ ਜੇ ਹੋਰ ਵਰਗ, ਮਜ਼ਦੂਰ ਵਰਗ, ਵਪਾਰੀ ਵਰਗ, ਬੁੱਧੀਜੀਵੀ ਵਰਗ, ਸਾਹਿਤਕਾਰ ਲੋਕ ਜੇ ਸਾਰੇ ਸਬਕ ਸਿਖਾਉਣ ਤੇ ਆ ਜਾਣ, ਮੈਂ ਨਹੀਂ ਕਹਿੰਦਾ ਕਿ ਬੀਜੇਪੀ ਨੂੰ ਸਬਕ ਸਿਖਾਉਣਾ ਹੈ, ਇਹਨਾਂ ਲੋਕਾਂ ਨੂੰ, ਮੌਕਾ ਪ੍ਰਸਤ ਲੋਕਾਂ ਨੂੰ, ਜੋ ਦੇਸ਼ ਦੀ ਗੱਲ ਨਹੀਂ ਕਰਦੇ, ਜੋ ਗਰੀਬ ਦੀ ਗੱਲ ਨਹੀਂ ਕਰਦੇ, ਜੋ ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦੇ, ਕਿਸਾਨ ਤੇ ਮਜ਼ਦੂਰ ਦੇ ਹੱਕਾਂ ਦੀ ਗੱਲ ਨਹੀਂ ਕਰਦੇ, ਮਹਿੰਗਾਈ ਦੀ ਗੱਲ ਨਹੀਂ ਕਰਦੇ, ਉਹਨਾਂ ਨੂੰ ਸਬਕ ਸਿਖਾਉਣ ਦਾ ਸਿਰਫ ਤੁਹਾਡੇ ਕੋਲ ਇਲਾਜ ਹੈ। ਤੁਹਾਡੇ ਕੋਲ ਇੱਕ ਜਾਦੂ ਦੀ ਛੜੀ ਆਈ ਹੋਈ ਹੈ। ਹੁਣ ਇਸ ਵੇਲੇ ਉਹ ਜਾਦੂ ਦੀ ਛੜੀ ਜਦੋਂ ਤੁਸੀਂ ਇਹਨਾਂ ਨੂੰ ਸਬਕ ਸਿਖਾ ਸਕਦੇ ਹੋ। ਕਿਸਾਨ ਅੰਦੋਲਨ ਦੀ ਮੈਂ ਉਦਾਹਰਨ ਦਿੱਤੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਬੀਜੇਪੀ ਦੇ ਖਿਲਾਫ ਜਾਓ ਜਾਂ ਨਾ ਜਾਓ, ਮੈਂ ਕਿਹਾ ਵੀ ਉਹ ਸਬਕ ਸਿਖਾ ਰਹੇ ਨੇ। ਇਸ ਤਰ੍ਹਾਂ ਤੁਹਾਨੂੰ ਇੱਕ ਜਾਦੂ ਦੀ ਛੜੀ ਮਿਲੀ ਹੈ, ਜਿਹੜੀ ਦੀ ਵਰਤੋਂ ਕਰਕੇ ਤੁਸੀਂ ਇਹਨਾਂ ਨੂੰ ਸਬਕ ਸਿਖਾ ਸਕਦੇ ਹੋ ਕਿ ਜੇ ਸਾਥੋਂ ਵੋਟ ਲਾਉਣੀ ਤੇ ਸਾਡੇ ਹੱਕਾਂ ਦੀ ਗੱਲ ਕਰੋਗੇ ਤਾਂ ਤੁਹਾਨੂੰ ਅਸੀਂ ਵੋਟ ਕਰਾਂਗੇ। ਇਹ ਸੋਚ ਕੇ ਕਿ ਤੁਸੀਂ ਵੋਟ ਕਿਹਨੂੰ ਪਾਉਣੀ ਹੈ, ਤੁਸੀਂ ਐਨਡੀਏ ਦੀ ਸਰਕਾਰ ਬਣਾਉਣੀ ਹੈ ਜਾਂ ਤੁਸੀਂ India ਦੀ ਸਰਕਾਰ ਬਣਾਉਣੀ ਹੈ, ਇਹਨਾਂ ਦੋਨਾਂ ਗੱਠਜੋੜਾਂ ਚੋਂ ਕਿਹਦੀ ਸਰਕਾਰ ਤੁਸੀਂ ਬਣਾਉਣੀ, ਇਹ ਤੁਹਾਡੇ ਹੱਥ 'ਚ ਹੈ। ਇਹ ਸੋਚ ਕੇ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋ। ਦੋਸਤੋ, ਜਿਹੜੀ ਵੀ ਸਰਕਾਰ ਬਣ ਗਈ, ਉਹ ਸਾਡੀ ਸਰਕਾਰ ਹੋਊਗੀ। ਇੱਕ ਬੇਨਤੀ ਮੈਂ ਚੈਨਲ ਵੱਲੋਂ ਹੋਰ ਕਰ ਦਿਆਂ ਕਿ ਜਿਹੜੇ ਲੋਕ ਇਹ ਕਹਿੰਦੇ ਆ ਕਿ ਇਹ ਜੀ ਬੀਜੇਪੀ ਦੀ ਸਰਕਾਰ ਨੇ, ਕਿਉਂ ਬੀਜੇਪੀ ਦੀ ਸਰਕਾਰ ਕਿਉਂ ਭਾਈ, ਸਾਡੀ ਸਰਕਾਰ ਨਹੀਂ?
ਜਿਹੜੀ ਦੇਸ਼ ਦੀ ਸਰਕਾਰ ਹੁੰਦੀ ਹੈ, ਉਹ ਉਸ ਦੇਸ਼ ਦੀ ਜਨਤਾ ਦੀ, ਸਾਰੇ ਲੋਕਾਂ ਦੀ ਸਰਕਾਰ ਹੁੰਦੀ ਹੈ। ਸੋ ਇਸ ਕਰਕੇ ਇਹ ਕਹਿਣਾ ਵੀ ਬੰਦ ਕਰਨਾ ਚਾਹੀਦਾ ਕਿ ਇਹ ਬੀਜੇਪੀ ਦੀ ਸਰਕਾਰ ਹੈ ਜਾਂ ਇਹ ਮੋਦੀ ਦੀ ਸਰਕਾਰ ਹੈ, ਉਹ ਸਾਡੇ ਦੇਸ਼ ਦੀ ਸਰਕਾਰ ਹੈ, ਉਹਦਾ ਮੁਖੀ ਮੋਦੀ ਸਾਹਿਬ ਨੇ। ਜੇ ਪੰਜਾਬ ਦੀ ਸਰਕਾਰ ਹੈ ਤਾਂ ਸਾਡੇ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਆਮ ਆਦਮੀ ਦੀ party ਦੀ ਸਰਕਾਰ ਹੈ, ਚਾਹੇ ਕਾਂਗਰਸ ਦੀ party ਦੀ ਸਰਕਾਰ ਹੋਵੇ, ਕਿਸੇ ਦੀ party, ਉਹ ਸਾਡੇ punjab ਦੀ ਸਰਕਾਰ ਹੈ। ਸੋ ਤੁਸੀਂ ਆਪਣੇ ਦੇਸ਼ ਦੀ ਜਿਹੜੀ ਸਰਕਾਰ ਚੁਣਨੀ ਹੈ, ਜਾਦੂ ਦੀ ਛੜੀ ਜਿੱਧਰ ਵੀ ਲਾਓਗੇ, ਜਿਹੜੇ ਬਟਨ ਤੇ ਦੱਬ ਦਿਓਗੇ, ਉਹਦੇ ਮੁਤਾਬਕ ਤੁਹਾਡੇ ਦੇਸ਼ ਦੀ ਸਰਕਾਰ ਬਣ ਜਾਊਗੀ। ਦੋਸਤੋ, ਇਹ ਮੌਕਾ ਬਹੁਤ ਹੀ ਸੁਨਹਿਰੀ ਮੌਕਾ ਹੈ, ਫੇਰ ਨਾ ਦੋਸ਼ ਦਿਓ ਕਿਸੇ ਨੂੰ। ਹੁਣ ਜੇ ਤੁਸੀਂ ਸਹੀ ਵਰਤੋਂ ਨਾ ਕੀਤੀ, ਉਹਦੇ ਦੋਸ਼ੀ ਅਸੀਂ ਹੋਵਾਂਗੇ। ਸੋ 1 ਜੂਨ ਨੂੰ ਆਪਣੀ ਵੋਟ ਦੀ ਸਹੀ ਵਰਤੋਂ ਕਰਕੇ ਤੁਸੀਂ ਆਪਣੇ ਦੇਸ਼ ਦੀ ਸਰਕਾਰ ਚੁਣਨੀ ਹੈ। ਕੋਈ ਵੀ ਵਾਂਝਾ ਨਾ ਰਹੇ। 1 ਤਰੀਕ ਨੂੰ, 1 ਜੂਨ ਨੂੰ ਵੋਟਾਂ ਪਾਓ। ਆਪਾਂ ਆਪਣੇ ਦੇਸ਼ ਦੀ ਸਰਕਾਰ ਚੁਣਨੀ ਹੈ। ਜਿਹੜੇ ਦਲ ਬਦਲ ਹੋਣ, ਇਹ ਤਾਂ ਕਹਿ ਨਹੀਂ ਸਕਦੇ ਦਲ ਬਦਲੂਆਂ ਨੂੰ ਸਬਕ ਸਿਖਾਓ, ਦਲ ਬਦਲੂ ਸਾਰੀਆਂ ਪਾਰਟੀਆਂ ਜਾ ਕੇ। ਇਹ ਮੌਕਾ ਤਾੜੂ ਲੋਕ ਨੇ, ਚੰਗੇ ਨੁਮਾਇੰਦੇ ਚੁਣੋ, ਜਿਹੜਾ ਵੀ ਚੰਗਾ ਨੁਮਾਇੰਦਾ ਜਿਸ ਨੇ ਦੇਸ਼ ਲਈ ਜਾਂ ਕੌਮ ਲਈ, ਕਈਆਂ ਨੇ ਕੌਮ ਲਈ ਬਹੁਤ ਕੁਝ ਕੀਤਾ ਹੈ, ਉਹਨਾਂ ਨੂੰ ਵੋਟ ਪਾ ਕੇ ਜਿਤਾਓ ਤਾਂ ਕਿ ਸਾਡੇ ਆਵਾਜ਼ ਪਾਰਲੀਮੈਂਟ 'ਚ ਉਠਾ ਸਕਣ। ਇਸ ਕਰਕੇ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਚਾਹਾਂਗਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਦਲ ਬਦਲੀਆਂ ਬਾਰੇ ਇੱਕ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।